ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ 3। ਪਿੰਡ ਦੀ ਫਿਰਨੀ ਉੱਤੋਂ ਦੀ ਕਈ ਚੱਕਰ ਲਾਉਣ ਤੋਂ ਬਾਅਦ ਨਾਜਰ ਘਰ ਪਰਤਿਆ ਤਾਂ ਉਸ ਵੇਲੇ ਰਾਤ ਕਾਫੀ ਗਹਿਰੀ ਹੋ ਚੁੱਕੀ ਸੀ। ਗਲੀ ਵਾਲੇ ਦਰਵਾਜ਼ੇ ਦੀ ਅਰਲ ਉਸਨੇ ਬਿਨਾਂ ਕਿਸੇ ਨੂੰ ਜਗਾਇਆਂ ਆਪਣੇ ਹਿਸਾਬ ਨਾਲ ਖੋਲ੍ਹ ਲਈ। ਪੋਲੇ ਪੈਰੀਂ ਉਸ ਕਮਰੇ ਅੰਦਰ ਗਿਆ ਜਿੱਥੇ ਨਿਰਮਲ ਅਤੇ ਜਸਵੀਰ ਦੇ ਮੰਜੇ ਸਨ। ਜਸਵੀਰ ਬਾਰੇ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਉਹ ਉਸ ਵੇਲੇ ਜਾਗ ਰਹੀ ਹੈ, ਪਰ ਨਿਰਮਲ ਬਾਰੇ ਉਸ ਨੂੰ ਪਤਾ ਨਾ ਲੱਗ ਸਕਿਆ। ਕੁਝ ਪਲ ਕਮਰੇ ਅੰਦਰ ਖੜ੍ਹੇ ਹੋ ਉਸਨੇ ਕਮਰੇ ਅੰਦਰਲੀ ਹਲਕੀ ਰੌਸ਼ਨੀ ਵਿੱਚ ਨਿਰਮਲ ਦੇ ਚਿਹਰੇ ਵੱਲ ਦੇਖਿਆ। ਹੱਡੀਆਂ ਦੀ ਮੁੱਠ ਬਣੀ ਪਈ ਨਿਰਮਲ ਵੱਲ ਦੇਖਦਿਆਂ ਨਾਜਰ ਦਾ ਦਿਲ ਘਟਣ ਲੱਗ ਪਿਆ। ਨਿਰਮਲ ਦੇ ਮੰਜੇ ਦੇ ਲਾਗੇ ਪਏ ਇੱਕ ਛੋਟੇ ਜਿਹੇ ਸਟੂਲ ਉੱਤੇ ਕਈ ਦਵਾਈਆਂ ਪਈਆਂ ਸਨ, ਪਰ ਇੱਕ ਦਵਾਈ ਜਿਹੜੀ ਨਿਰਮਲ ਦੀ ਬਿਮਾਰੀ ਲਈ ਬਹੁਤ ਜ਼ਰੂਰੀ ਸੀ, ਉਹ ਉਹਨਾਂ ਵਿੱਚ ਨਾ ਹੋਣ ਬਾਰੇ ਨਾਜਰ ਨੂੰ ਪਤਾ, ਪਰ ਲਿਆਉਣਾ ਚਾਹੁੰਦੇ ਹੋਣ ਤੇ ਵੀ ਉਹ ਦਵਾਈ ਨਾ ਲਿਆ ਸਕਿਆ। ਇੱਕ ਵਾਰ ਨਾਜਰ ਦਾ ਮਨ ਕੀਤਾ ਕਿ ਅੱਗੇ ਵਧ ਕੇ ਉਹ ਨਿਰਮਲ ਦਾ ਮੱਥਾ ਚੁੰਮ ਲਵੇ, ਪਰ ਨਿਰਮਲ ਦੇ ਜਾਗ ਪੈਣ ਦੇ ਡਰੋਂ ਉਹ ਅਜਿਹਾ ਨਾ ਕਰ ਸਕਿਆ। ਕੱਲ੍ਹ ਨੂੰ ਦਿਨ ਚੜ੍ਹਨ ਤੇ ਜ਼ਮੀਨ ਦਾ ਜਿਹੜਾ ਟੱਕ ਹੁਣ ਤੱਕ ਬਚਾ ਬਚਾ ਰੱਖਿਆ, ਉਹ ਗਹਿਣੇ ਧਰਨ ਲਈ ਲੈਣਾ ਸਿਉਂ ਨਾਲ ਗੱਲ ਕਰਦਾ। ਪੈਸਿਆਂ ਖੁਣੋਂ ਕੁੜੀ ਤਾਂ ਨਹੀਂ ਮਰਨ ਦੇਣੀ। ਕਮਰਿਓਂ ਬਾਹਰ ਨਿਕਲਣ ਲੱਗਿਆ ਨਾਜਰ ਨੇ ਸੋਚਿਆ। ਰੋਟੀ ਖਾ ਵਿਹੜੇ ਵਿੱਚ ਪਏ ਮੰਜੇ ਉੱਤੇ ਹੀ ਟੇਢਾ ਹੋ ਗਿਆ। ਉਸਨੇ ਵਾਰ-ਵਾਰ ਅੱਖਾਂ ਤਾਂ ਮੀਚੀਆਂ, ਪਰ ਉਹਨਾਂ ਵਿੱਚ ਨੀਂਦ ਨਾ ਆਈ। ਉਹ ਜਦੋਂ ਵੀ ਅੱਖਾਂ ਬੰਦ ਕਰਦਾ ਤਾਂ ਇੱਕ ਪਾਸੇ ਨਿਰਮਲ ਦਾ ਚਿਹਰਾ ਉਸ ਦੇ ਸਾਹਮਣੇ ਆਉਂਦਾ ਤੇ ਦੂਜੇ ਪਾਸੇ ਜ਼ਮੀਨ ਦਾ ਉਹ ਟੱਕ ਜਿਸ ਨੂੰ ਉਸਨੇ ਕਿਵੇਂ ਨਾ ਕਿਵੇਂ ਹੁਣ ਤੱਕ ਬਚਾ ਕੇ ਰੱਖਿਆ ਹੋਇਆ ਸੀ। ਉਸ ਪਲ ਨਾਜਰ ਨੂੰ ਲੱਗਿਆ ਜਿਵੇਂ ਨਿਰਮਲ ਉਸ ਨੂੰ ਕੁਝ ਕਹਿਣਾ ਚਾਹ ਰਹੀ ਹੋਵੇ। ਇੱਕ ਵਾਰ ਤਾਂ ਉਹ ਨਿਰਮਲ ਦੇ ਕਮਰੇ ਅੰਦਰ ਜਾਣ ਲਈ ਉੱਠ ਕੇ ਬੈਠ ਵੀ ਗਿਆ। ਹੁਣ ਤੱਕ ਤਾਂ ਉਹ ਸੌਂ ਗਈ ਹੋਵੇਗੀ, ਪਰ ਇਹ ਖਿਆਲ ਆਉਂਦਿਆਂ ਹੀ ਉਹ ਫੇਰ ਲੰਬਾ ਪੈ ਗਿਆ। ਬਾਹਰੋਂ ਆਉਣ ਸਮੇਂ ਨਾਜਰ ਬਿਨਾਂ ਖੜਾਕ ਕੀਤਿਆਂ ਬਹੁਤ ਹੀ ਹਲਕੇ ਹਲਕੇ ਕਦਮ ਪੁੱਟ ਉਹਨਾਂ ਦੇ ਕਮਰੇ ਅੰਦਰ ਗਿਆ ਸੀ, ਪਰ ਫਿਰਨੀ ਉੱਤੇ ਤੇਜ਼-ਤੇਜ਼ ਚੱਕਰ ਲਾ ਕੇ ਆਏ ਹੋਣ ਕਰਕੇ ਉਸ ਦੇ ਚੱਲ ਰਹੇ ਸਾਹ ਦੀ ਆਵਾਜ਼ ਨਾਲ ਅੱਖਾਂ ਬੰਦ ਕਰ ਪਈ। ਨਿਰਮਲ ਨੂੰ ਆਪਣੇ ਡੈਡੀ ਦੇ ਆਉਣ ਬਾਰੇ ਪਤਾ ਲੱਗ ਗਿਆ। ਡੈਡੀ, ਅੱਜ ਇੰਨਾ ਹਨੇਰਾ ਕਿਉਂ ਕਰਕੇ ਆਇਆ? ਇੱਕ ਵਾਰ ਤਾਂ ਨਿਰਮਲ ਦਾ ਮਨ ਕੀਤਾ ਕਿ ਉਹ ਉੱਠ ਕੇ ਨਾਜਰ ਨੂੰ ਇਹ ਗੱਲ ਪੁੱਛੇ, ਪਰ ਮਨ ਵਿੱਚ ਕੋਈ ਹੋਰ ਖਿਆਲ ਨਾ ਆ ਜਾਣ ਤੇ ਉਹ ਪਹਿਲਾਂ ਵਾਂਗ ਹੀ ਲੰਮੀ ਪਈ ਰਹੀ। ਮੰਮੀ, ਡੈਡੀ ਕਦੋਂ ਆਏਗਾ? ਹਨੇਰਾ ਹੋਣ ਤੋਂ ਪਹਿਲਾਂ ਤੱਕ ਉਸਨੇ ਆਪਣੀ ਮੰਮੀ ਨੂੰ ਇਹ ਸਵਾਲ ਕਈ ਵਾਰ ਪੁੱਛਿਆ। ਪੁੱਤ, ਆਉਂਦਾ ਹੀ ਹੋਏਗਾ ਹੁਣ ਤਾਂ। ਨਿਰਮਲ ਦੀ ਮੰਮੀ ਵੀ ਇਹ ਆਖ ਘੜਿਆ ਘੜਾਇਆ ਜਵਾਬ ਉਸ ਨੂੰ ਦਿੰਦੀ ਰਹੀ। ਨਿਰਮਲ ਦੀ ਦਵਾਈ ਪਿਛਲੇ 4-5 ਦਿਨਾਂ ਤੋਂ ਖਤਮ ਹੋਈ ਪਈ ਸੀ। ਦਵਾਈ ਲੈਣ ਲਈ ਨਾਜਰ ਹਰ ਰੋਜ਼ ਹੀ ਦਿਨ ਚੜ੍ਹਦਿਆਂ ਘਰੋਂ ਤਾਂ ਨਿਕਲ ਜਾਂਦਾ, ਪਰ ਸ਼ਾਮ ਪੈਣ ਤੱਕ ਉਹ ਦਵਾਈ ਨਾ ਮਿਲਣ ਕਾਰਨ ਖਾਲੀ ਹੱਥ ਹੀ ਵਾਪਸ ਪਰਤ ਆਉਂਦਾ। ਆਲੇ ਦੁਆਲੇ ਦੀਆਂ ਸਾਰੀਆਂ ਦੁਕਾਨਾਂ ਤੋਂ ਪਤਾ ਕਰ ਆਇਆ, ਕਿਤੋਂ ਮਿਲੀ ਨਹੀਂ, ਕਹਿੰਦੇ ਪਿੱਛੋਂ ਹੀ ਨਹੀਂ ਆ ਰਹੀ। ਅੱਜ ਮੈਂ ਬਠਿੰਡੇ ਵੀ ਜਾ ਆਇਆ, ਪਰ ਉੱਥੋਂ ਵੀ ਨਹੀਂ ਮਿਲੀ। ਕੱਲ੍ਹ ਜਦੋਂ ਨਾਜਰ ਨੇ ਘਰ ਆ ਇਹ ਗੱਲ ਆਖੀ ਤਾਂ ਉਦੋਂ ਹਲਕਾ ਹਲਕਾ ਹਨੇਰਾ ਉਤਰਨ ਲੱਗ ਪਿਆ ਸੀ। ਦਵਾਈ ਮਿਲਦੀ ਕਿਉਂ ਨਹੀਂ? ਬਿਸਤਰੇ ਉੱਤੇ ਪਈ ਨਿਰਮਲ ਨੇ ਖਾਲੀ ਖਾਲੀ ਅੱਖਾਂ ਨਾਲ ਆਪਣੇ ਡੈਡੀ ਦੇ ਉਤਰੇ ਹੋਏ ਚਿਹਰੇ ਵੱਲ ਦੇਖ ਸੋਚਿਆ। ਉਸ ਪਲ ਨਿਰਮਲ ਦਾ ਮਨ ਕੀਤਾ ਕਿ ਉਹ ਉੱਠ ਕੇ ਆਪਣੇ ਡੈਡੀ ਦੇ ਮੋਢੇ ਉੱਤੇ ਸਿਰ ਰੱਖ ਇਸ ਬਾਰੇ ਪੁੱਛੇ। ਇੱਕ ਦੋ ਵਾਰ ਨਿਰਮਲ ਨੇ ਆਪਣੇ ਅੰਗਾਂ ਵਿਚਲੀ ਤਾਕਤ ਨੂੰ ਇਕੱਠੇ ਕਰ ਉੱਠਣ ਦੀ ਕੋਸ਼ਿਸ਼ ਵੀ ਕੀਤੀ, ਪਰ ਹਰ ਵਾਰ ਹੀ ਉਸ ਦਾ ਅੰਦਰ ਜਵਾਬ ਦੇ ਗਿਆ। ਉੱਠਣਾ ਤਾਂ ਇੱਕ ਪਾਸੇ, ਉਸ ਕੋਲੋਂ ਤਾਂ ਉਸ ਸਮੇਂ ਆਪਣੇ ਆਪ ਪਾਸਾ ਵੀ ਨਹੀਂ ਸੀ ਬਦਲਿਆ ਜਾ ਸਕਦਾ। ਇਹ ਕੰਮ ਉਸ ਦੀ ਮੰਮੀ ਹੀ ਕਰਾਉਂਦੀ, ਨਹੀਂ ਤਾਂ ਉਹ ਕਿੰਨੀ ਕਿੰਨੀ ਦੇਰ ਤੱਕ ਇੱਕ ਪਾਸੇ ਪਈ ਰਹਿੰਦੀ। ਉਸ ਦਿਨ ਨਿਰਮਲ ਦੀਆਂ ਸਹੇਲੀਆਂ ਨੇ ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਅੱਗੇ ਪੜ੍ਹਨ ਬਾਰੇ ਇੱਕ ਦੂਜੀ ਨਾਲ ਆਪਣੀਆਂ ਇੱਛਾਵਾਂ ਸਾਂਝੀਆਂ ਕੀਤੀਆਂ। ਉਹਨਾਂ ਦੀਆਂ ਗੱਲਾਂ ਸੁਣ ਨਿਰਮਲ ਦਾ ਮਨ ਵੀ ਕਾਲਜ ਵਿੱਚ ਹੋਰ ਅੱਗੇ ਪੜ੍ਹਨ ਲਈ ਉਸਲ ਵੱਟੇ ਲੈਣ ਲੱਗ ਪਿਆ। ਮੰਮੀ, ਸਕੂਲੋਂ ਨਿਕਲਣ ਤੋਂ ਬਾਅਦ ਮੈਂ ਵੀ ਬਠਿੰਡੇ ਕਾਲਜ ਵਿੱਚ ਦਾਖਲਾ ਲਵਾਂਗੀ। ਸਕੂਲੋਂ ਛੁੱਟੀ ਹੋਣ ਤੇ ਘਰ ਪਹੁੰਚਦਿਆਂ ਹੀ ਨਿਰਮਲ ਨੇ ਕਿਤਾਬਾਂ ਵਾਲਾ ਬੈਗ ਮੰਜੇ ਉੱਤੇ ਸੁੱਟ ਆਪਣੀ ਮੰਮੀ ਦੀ ਗਰਦਨ ਦੁਆਲੇ ਬਾਹਾਂ ਵਲਦਿਆਂ ਆਪਣੇ ਮਨ ਦੀ ਇੱਛਾ ਜ਼ਾਹਰ ਕੀਤੀ। ਪਰ ਜਸਵੀਰ ਕੌਰ ਨਿਰਮਲ ਦੇ ਮੂੰਹੋਂ ਨਿਕਲੇ ਬੋਲਾਂ ਨੂੰ ਸੁਣ ਉਸ ਨੂੰ ਕੋਈ ਵੀ ਜਵਾਬ ਨਾ ਦੇ ਸਕੀ। ਉਹ ਤਾਂ ਉਸ ਦੇ ਚਿਹਰੇ ਨੂੰ ਇੱਕ ਟੱਕ ਦੇਖਦੀ ਹੀ ਰਹੀ। ਨਿਰਮਲ ਦੀਆਂ ਅੱਖਾਂ ਵਿਚਲੀ ਖੁਸ਼ੀ ਦੇਖ ਜਸਵੀਰ ਕੌਰ ਦੀਆਂ ਅੱਖਾਂ ਭਰ ਆਈਆਂ, ਪਰ ਉਸ ਕੋਲੋਂ ਕੁਝ ਵੀ ਬੋਲਿਆ ਨਾ ਗਿਆ। ਕੁੜੀ ਸਕੂਲੋਂ ਬਾਅਦ ਅੱਗੇ ਹੋਰ ਪੜ੍ਹਨ ਬਾਰੇ ਕਹਿੰਦੀ ਆ। ਉਸ ਦਿਨ ਸ਼ਾਮ ਨੂੰ ਖੇਤੋਂ ਗੇੜਾ ਮਾਰ ਕੇ ਘਰ ਪਰਤੇ ਨਾਜਰ ਨੂੰ ਜਸਵੀਰ ਨੇ ਇਹ ਗੱਲ ਦੱਸੀ ਤਾਂ ਹੱਥ ਮੂੰਹ ਧੋ ਕੇ ਮੰਜੇ ਉੱਤੇ ਬੈਠਦਿਆਂ ਉਸਨੇ ਕਮਰੇ ਅੰਦਰ ਬੈਠ ਸਕੂਲ ਦਾ ਕੰਮ ਕਰ ਰਹੀ ਨਿਰਮਲ ਵੱਲ ਵੇਖਿਆ। ਕੋਈ ਨਹੀਂ, ਦੇਖਦੇ ਹਾਂ, ਨਾਜਰ ਦਾ ਜਵਾਬ ਸੀ। ਨਿਰਮਲ ਮਾਪਿਆਂ ਦੀ ਇੱਕੋ ਇੱਕ ਧੀ ਸੀ। ਉਸ ਦੀ ਹਰ ਲੋੜ ਉਹਨਾਂ ਨੇ ਆਪਣੇ ਵਿੱਤ ਅਨੁਸਾਰ ਪੂਰੀ ਕੀਤੀ। ਜਿੰਨਾ ਪੜ੍ਹ ਸਕਦੀ ਹੈ ਪੜ੍ਹ, ਜਦੋਂ ਤੱਕ ਮੈਂ ਬੈਠਾ ਤੈਨੂੰ ਕਿਸੇ ਵੀ ਚੀਜ਼ ਦਾ ਹੋਰਾ ਫਿਕਰ ਕਰਨ ਦੀ ਲੋੜ ਨਹੀਂ। ਜਦ ਕਦੇ ਵੀ ਨਾਜਰ ਆਪਣੇ ਕਿਸੇ ਦੋਸਤ ਮਿੱਤਰ ਨਾਲ ਬਾਹਰੋਂ ਇੱਕ ਅੱਧ ਘੁੱਟ ਲਾ ਕੇ ਘਰ ਆਉਂਦਾ ਤਾਂ ਨਿਰਮਲ ਨੂੰ ਹਮੇਸ਼ਾ ਪੜ੍ਹਾਈ ਵਿੱਚ ਲੱਗੀ ਦੇਖਦਾ ਤਾਂ ਉਸ ਨੂੰ ਆਪਣੇ ਕੋਲ ਬੁਲਾ ਕੇ ਇਹ ਗੱਲ ਆਖਦਾ। ਪਰ ਦੁਪਹਿਰੇ ਉਹ ਆਪਣੀ ਮੋਟਰ ਲਾਗਲੇ ਤੂਤ ਹੇਠਾਂ ਡਹੇ ਮੰਜੇ ਉੱਤੇ ਲੰਮਾ ਪਿਆ ਇੱਧਰ ਉੱਧਰ ਪਾਸੇ ਮਾਰਦਾ ਰਿਹਾ। ਕਿੰਨੇ ਹੀ ਦਿਨਾਂ ਤੋਂ ਨਿਰਮਲ ਦੀ ਦਵਾਈ ਲੈਣ ਲਈ ਉਹ ਘਰੋਂ ਨਿਕਲਦਾ ਤਾਂ ਸੀ, ਪਰ ਜੇਬ ਵਿੱਚ ਪੈਸੇ ਨਾ ਹੋਣ ਕਾਰਨ ਉਹ ਪੂਰਾ ਦਿਨ ਇੱਧਰ ਉੱਧਰ ਤੁਰਿਆ ਫਿਰਦਾ ਰਹਿੰਦਾ ਜਾਂ ਆਪਣੀ ਮੋਟਰ ਤੇ ਜਾ ਕੇ ਲੰਮਾ ਪੈ ਜਾਂਦਾ। ਐਨੇ ਦਿਨਾਂ ਤੋਂ ਦਵਾਨੀ ਨਾ ਮਿਲਣ ਕਾਰਨ ਉਸ ਦੀ ਕੀ ਹਾਲਤ ਹੋ ਰਹੀ ਹੋਵੇਗੀ। ਉੱਥੇ ਲੰਮੇ ਪਿਆ ਜਦੋਂ ਨਾਜਰ ਦੇ ਮਨ ਵਿੱਚ ਇਹ ਖਿਆਲ ਆਉਂਦਾ ਤਾਂ ਉਸ ਦੀ ਰੂਹ ਤੜਫ ਉੱਠਦੀ। ਕਿਹਦੇ ਕਿਹਦੇ ਕੋਲੋਂ ਉਧਾਰ ਫੜਾਂ? ਉੱਥੇ ਪਏ ਨਾਜਰ ਦੇ ਜ਼ਿਹਨ ਵਿੱਚ ਇਹ ਖਿਆਲ ਵੀ ਆਉਂਦਾ।
ਤੂੰ ਪੈਸਿਆਂ ਦੀ ਪਰਵਾਹ ਨਾ ਕਰ, ਕੁੜੀ ਦਾ ਇਲਾਜ ਚੰਗੀ ਤਰ੍ਹਾਂ ਕਰਾ। ਜਦੋਂ ਪਹਿਲੀ ਵਾਰ ਨਿਰਮਲ ਦੀ ਬਿਮਾਰੀ ਬਾਰੇ ਡਾਕਟਰਾਂ ਨੇ ਦੱਸਿਆ ਤਾਂ ਨਾਜਰ ਦੇ ਦੋਸਤ ਮਿੱਤਰਾਂ ਨੇ ਉਸ ਨੂੰ ਬਹੁਤ ਦਿਲਾਸਾ ਦਿੱਤਾ। ਜਦ ਕਦੇ ਵੀ ਨਾਜਰ ਨੇ ਉਹਨਾਂ ਨੂੰ ਪੈਸਿਆਂ ਲਈ ਆਖਿਆ ਤਾਂ ਉਹਨਾਂ ਨੇ ਕਦੇ ਵੀ ਉਸ ਨੂੰ ਨਿਰਾਸ਼ ਨਹੀਂ ਸੀ ਕੀਤਾ। ਪਰ ਜਿਉਂ-ਜਿਉਂ ਨਿਰਮਲ ਦੀ ਬਿਮਾਰੀ ਲੰਮੀ ਹੁੰਦੀ ਗਈ, ਤਿਉਂ-ਤਿਉਂ ਹੀ ਉਸ ਦੇ ਦੋਸਤ ਮਿੱਤਰ ਇੱਕ-ਇੱਕ ਕਰਕੇ ਉਸ ਤੋਂ ਵਿੱਥ ਵਧਾਉਣ ਲੱਗ ਪਏ। ਉਹ ਵੀ ਕੀ ਕਰਨ, ਉਹਨਾਂ ਨੇ ਆਪਣੇ ਬਾਲ ਬੱਚਿਆਂ ਦੀ ਵੀ ਦੇਖਭਾਲ ਕਰਨੀ ਹੋਈ। ਉਹਨਾਂ ਨੂੰ ਹੌਲੀ-ਹੌਲੀ ਪਿੱਛੇ ਹਟ ਕੇ ਦੇਖ ਨਾਜਰ ਸੋਚਣ ਲੱਗ ਪਿਆ। ਉਸਨੇ ਤਾਂ ਆਪਣੀ ਕੋਈ ਰਿਸ਼ਤੇਦਾਰੀ ਵੀ ਨਹੀਂ ਸੀ ਛੱਡੀ, ਪਰ ਹੁਣ ਉਸ ਨੂੰ ਕੋਈ ਵੀ ਅਜਿਹਾ ਦੋਸਤ ਜਾਂ ਰਿਸ਼ਤੇਦਾਰ ਦਿਖਾਈ ਨਾ ਦਿੱਤਾ ਜਿਹਨੂੰ ਉਹ ਮਦਦ ਲਈ ਆਖ ਸਕੇ। ਬਸ ਮੰਮੀ, ਮੇਰੇ ਕੋਲੋਂ ਹੋਰ ਨਹੀਂ ਖਾਈ ਜਾਂਦੀ। ਰਾਤ ਦੀ ਰੋਟੀ ਲਿਆ ਜਦੋਂ ਜਸਵੀਰ ਨਿਰਮਲ ਨੂੰ ਖਵਾਉਣ ਲੱਗੀ ਤਾਂ 3-4 ਬੁਰਕੀਆਂ ਖਾਣ ਤੋਂ ਬਾਅਦ ਹੀ ਉਹ ਬਸ ਕਰ ਗਈ। ਨਿਰਮਲ ਵੱਲੋਂ ਵਿਹਲੀ ਹੋ ਜਦੋਂ ਜਸਵੀਰ ਆਪ ਰੋਟੀ ਖਾਣ ਲੱਗੀ ਤਾਂ ਵਾਰ-ਵਾਰ ਉਸ ਦੀ ਨਿਗਾਹ ਆਪਣੇ ਲਾਗੇ ਪਈ ਨਿਰਮਲ ਦੇ ਚਿਹਰੇ ਵੱਲ ਚਲੀ ਜਾਂਦੀ। ਉਸ ਸਮੇਂ ਜਸਵੀਰ ਨੂੰ ਆਪਣੇ ਸੰਘ ਵਿੱਚ ਰੋਟੀ ਦੀ ਬੁਰਕੀ ਅੜਦੀ ਲੱਗਦੀ। ਬੜੀ ਹੀ ਮੁਸ਼ਕਲ ਨਾਲ ਉਸਨੇ 1.5 ਕੁ ਰੋਟੀ ਖਾਧੀ। ਰੋਟੀ ਪਾਣੀ ਦਾ ਨਿਬੇੜਾ ਕਰਕੇ ਨਿਰਮਲ ਦੇ ਸਿਰਹਾਣੇ ਜਾ ਬੈਠੀ ਜਸਵੀਰ ਨੇ ਉਸਦੇ ਵਾਲਾਂ ਵਿੱਚ 2-3 ਵਾਰ ਆਪਣੇ ਹੱਥ ਦੀਆਂ ਉਂਗਲਾਂ ਫੇਰੀਆਂ। ਫਿਰ ਉਹ ਨਿਰਮਲ ਦਾ ਮੱਥਾ ਘੁੱਟਣ ਲੱਗ ਪਈ। ਆਪਣੀ ਮੰਮੀ ਦਾ ਹੱਥ ਮੱਥੇ ਉੱਤੇ ਫਿਰਦਾ ਮਹਿਸੂਸ ਕਰ ਨਿਰਮਲ ਨੂੰ ਆਪਣਾ ਤਪਦਾ ਆਪਾ ਠਰ ਗਿਆ ਲੱਗਿਆ। ਨਿਰਮਲ ਨੇ ਆਪਣੀ ਬਾਂਹ ਇਕੱਠੀ ਕਰ ਆਪਣੀ ਮੰਮੀ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਘੁੱਟਣਾ ਚਾਹਿਆ, ਪਰ ਨਿਰਮਲ ਨੂੰ ਲੱਗਿਆ ਜਿਵੇਂ ਉਸਦੇ ਹੱਥਾਂ ਵਿਚਲੀ ਤਾਕਤ ਉੱਕਾ ਹੀ ਮਰ ਮੁੱਕੀ ਹੋਵੇ। ਮੰਮੀ, ਅਚਾਨਕ ਨਿਰਮਲ ਦੇ ਮੂੰਹੋਂ ਨਿਕਲਿਆ ਬੋਲ ਸੁਣ ਪਲ ਦੀ ਪਲ ਜਸਵੀਰ ਨੇ ਉਸ ਦੇ ਚਿਹਰੇ ਵੱਲ ਦੇਖਿਆ। ਬੋਲ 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 ਮੇਰੀ ਬੱਚੀਏ। ਨਿਰਮਲ ਦੇ ਵਾਲਾਂ ਵਿੱਚ ਜਸਵੀਰ ਦੀਆਂ ਉਂਗਲਾਂ ਜਿੱਥੇ ਸਨ ਉੱਥੇ ਰੁਕੀਆਂ। ਮੰਮੀ, ਮੈਂ ਅਜੇ ਹੋਰ ਕਿੰਨੇ ਕੁ ਦਿਨ ਜਿਉਂਦੀ ਰਹਾਂਗੀ? ਖਾਲੀ ਖਾਲੀ ਅੱਖਾਂ ਆਪਣੀ ਮੰਮੀ ਦੇ ਚਿਹਰੇ ਉੱਤੇ ਟਿਕਾ ਨਿਰਮਲ ਦੇ ਮੂੰਹੋਂ ਇਹ ਬੋਲ ਬੜੀ ਹੀ ਮੁਸ਼ਕਲ ਨਾਲ ਨਿਕਲੇ। ਇਹ ਭੈੜੇ ਬੋਲ ਨਾ ਬੋਲ ਮੇਰੀ ਲਾਡਲੀਏ। ਨਿਰਮਲ ਦੇ ਬੁੱਲ੍ਹਾਂ ਉੱਤੇ ਆਪਣਾ ਹੱਥ ਰੱਖ ਕੇ ਉਸਨੇ ਭਰੇ ਗਲੇ ਨਾਲ ਇਹ ਬੋਲ ਬੜੀ ਮੁਸ਼ਕਲ ਨਾਲ ਆਖੇ। ਹੰਝੂਆਂ ਨਾਲ ਭਰ ਆਈਆਂ ਆਪਣੀਆਂ ਅੱਖਾਂ ਨੂੰ ਲੁਕਾਉਣ ਲਈ ਜਸਵੀਰ ਨੇ ਆਪਣੀ ਗਰਦਨ ਦੂਸਰੇ ਪਾਸੇ ਨੂੰ ਘੁਮਾ ਲਈ। ਵੀਰੇ, ਤੂੰ ਕਿੱਥੇ ਆ? ਤੈਨੂੰ ਮਿਲਣ ਨੂੰ ਬਹੁਤ ਮਨ ਕਰ ਰਿਹਾ। ਐਨੇ ਦਿਨ ਹੋ ਗਏ, ਤੂੰ ਆਇਆ ਕਿਉਂ ਨਹੀਂ? ਦੁਪਹਿਰ ਵੇਲੇ ਜਦੋਂ ਨਿਰਮਲ ਦੀ ਮੰਮੀ ਵਿਹੜੇ ਦੀ ਇੱਕ ਨੁੱਕਰੇ ਕੱਪੜੇ ਧੋ ਰਹੀ ਸੀ ਤਾਂ ਆਪਣੇ ਆਪ ਨੂੰ ਬਹੁਤ ਹੀ ਇਕੱਲੀ ਰਹਿ ਗਈ ਮਹਿਸੂਸ ਕਰ ਉਹ ਅਮਨ ਬਾਰੇ ਸੋਚਣ ਲੱਗ ਪਈ। ਨਾਜਰ ਸਿਆਂ, ਇਹ ਮੇਰਾ ਛੋਟਾ ਵੀਰ ਅਮਨ ਆ। ਮਾਲਵੇ ਦੇ ਪਿੰਡਾਂ ਵਿੱਚ ਕੈਂਸਰ ਦੀ ਬਿਮਾਰੀ ਨਾਲ ਹੋ ਰਹੀਆਂ ਮੌਤਾਂ ਦੇ ਕਾਰਨ ਜਾਣਨ ਬਾਰੇ ਇਹ ਇੱਕ ਪ੍ਰੋਜੈਕਟ ਉੱਤੇ ਕੰਮ ਕਰ ਰਿਹਾ ਹੈ। ਉਸੇ ਦੇ ਸਬੰਧ ਵਿੱਚ ਅਸੀਂ ਤੁਹਾਡੇ ਵੱਲ ਆਏ ਹਾਂ। ਪਹਿਲੀ ਵਾਰ ਅਮਨ ਨੂੰ ਨਾਲ ਲੈ ਨਾਜਰ ਦੇ ਘਰ ਜਾਣ ਸਮੇਂ ਜਰਨੈਲ ਨੇ ਇਹ ਗੱਲ ਆਖੀ ਸੀ। ਆਜੋ।
ਅੰਦਰ ਲੰਘ ਆਓ। ਨਾਜਰ ਦੀ ਨਜ਼ਰ ਸਭ ਤੋਂ ਪਹਿਲਾਂ ਅਮਨ ਦੇ ਹੱਥ ਵਿੱਚ ਫੜੀ ਹੋਈ ਫਾਈਲ ਵੱਲ ਗਈ। ਫਿਰ ਉਸਦੇ ਚਿਹਰੇ ਵੱਲ ਇੱਕ ਦੋ ਪਲ ਦੇਖਣ ਤੋਂ ਬਾਅਦ ਜਰਨੈਲ ਦੀ ਆਖੀ ਗੱਲ ਦਾ ਉਸਨੇ ਜਵਾਬ ਦਿੱਤਾ। ਜਨਵਰੀ ਦਾ ਮਹੀਨਾ ਹੋਣ ਕਾਰਨ ਉਸ ਸਮੇਂ ਨਿਰਮਲ ਵਿਹੜੇ ਦੀ ਇੱਕ ਨੁੱਕਰੇ ਧੁੱਪੇ ਡਏ ਮੰਜੇ ਉੱਤੇ ਲੰਮੀ ਪਈ ਹੋਈ ਸੀ। ਜਦੋਂ ਉਹ ਤਿੰਨੇ ਉਸਦੇ ਬਿਸਤਰੇ ਲਾਗੇ ਪਹੁੰਚੇ ਤਾਂ ਨਿਰਮਲ ਨੇ ਉੱਠ ਕੇ ਬੈਠਣ ਦੀ ਕੋਸ਼ਿਸ਼ ਕੀਤੀ, ਪਰ ਅਮਨ ਨੇ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਲੇਟੇ ਰਹਿਣ ਲਈ ਆਖ ਦਿੱਤਾ। ਨਾਜਰ ਨੇ ਉਹਨਾਂ ਲਈ ਦੋ ਕੁਰਸੀਆਂ ਲਿਆ ਕੇ ਰੱਖ ਦਿੱਤੀਆਂ ਤੇ ਆਪ ਰਸੋਈ ਵੱਲ ਨੂੰ ਚਾਹ ਲਈ ਕਹਿਣ ਚਲਿਆ ਗਿਆ। ਅਮਨ ਨੇ ਨਿਰਮਲ ਨਾਲ ਨਿੱਕੀਆਂ ਨਿੱਕੀਆਂ ਕਈ ਗੱਲਾਂ ਕੀਤੀਆਂ, ਪਰ ਇਸ ਦੌਰਾਨ ਉਸਨੇ ਨਿਰਮਲ ਦੀ ਬਿਮਾਰੀ ਬਾਰੇ ਕੋਈ ਵੀ ਗੱਲ ਨਹੀਂ ਸੀ ਪੁੱਛੀ। ਉਸਨੇ ਨਿਰਮਲ ਦੇ ਸਿਰਹਾਣੇ ਪਈ ਉਸ ਦੀ ਬਿਮਾਰੀ ਨਾਲ ਸੰਬੰਧਿਤ ਫਾਈਲ ਚੁੱਕੀ ਤੇ ਇੱਕ ਇੱਕ ਕਰਕੇ ਲਗਭਗ ਹਰ ਰਿਪੋਰਟ ਪੜ੍ਹੀ। ਫਿਰ ਉਸਨੇ ਆਪਣੀ ਡਾਇਰੀ ਵਿੱਚ ਕੁਝ ਨੋਟ ਕੀਤਾ। ਉਸ ਤੋਂ ਬਾਅਦ ਇੱਕ ਦੋ ਸਵਾਲ ਉਸਨੇ ਨਿਰਮਲ ਨੂੰ ਵੀ ਪੁੱਛੇ, ਪਰ ਉਹ ਉਸ ਬਿਮਾਰੀ ਨਾਲ ਸੰਬੰਧਿਤ ਨਹੀਂ ਸਨ। ਜਦੋਂ ਅਮਨ ਉਸ ਨਾਲ ਗੱਲਾਂ ਕਰ ਰਿਹਾ ਸੀ ਤਾਂ ਨਿਰਮਲ ਦੇ ਮੁਰਝਾਏ ਚਿਹਰੇ ਉੱਤੇ ਹਲਕੀ ਜਿਹੀ ਚਮਕ ਆ ਗਈ। ਵੀਰੇ, ਮੈਂ ਠੀਕ ਹੋ ਜਾਊਂਗੀ ਜਾਂ ਨਹੀਂ? ਉੱਥੋਂ ਤੁਰਨ ਤੋਂ ਪਹਿਲਾਂ ਜਦੋਂ ਅਮਨ ਆਪਣੇ ਪੇਪਰ ਸਮੇਟਣ ਲੱਗਿਆ ਤਾਂ ਨਿਰਮਲ ਦੇ ਮੂੰਹੋਂ ਇਹ ਬੋਲ ਨਿਕਲੇ, ਭੈਣ ਮੇਰੀਏ, ਇਉਂ ਨਹੀਂ ਸੋਚੀਦਾ, ਤੂੰ ਜ਼ਰੂਰ ਠੀਕ ਹੋਏਂਗੀ। ਅਮਨ ਨੇ ਨਿਰਮਲ ਦੇ ਮੱਥੇ ਉੱਤੇ ਹੱਥ ਰੱਖ ਇਹ ਗੱਲ ਆਖੀ ਤਾਂ ਉਸਨੇ ਪਲ ਦੀ ਪਲ ਆਪਣੀਆਂ ਚਮਕਣ ਲੱਗ ਪਈਆਂ ਅੱਖਾਂ ਨਾਲ ਵਾਰੋ-ਵਾਰੀ ਆਪਣੀ ਮੰਮੀ ਅਤੇ ਡੈਡੀ ਦੇ ਚਿਹਰਿਆਂ ਵੱਲ ਦੇਖਿਆ, ਜਿਵੇਂ ਉਹਨਾਂ ਨੂੰ ਦੱਸਣਾ ਚਾਹੁੰਦੀ ਹੋਵੇ ਕਿ ਵੀਰਾ ਠੀਕ ਆਖਦਾ ਹੈ। 10-15 ਦਿਨੀਂ ਮੇਰਾ ਲੁਧਿਆਣੇ ਜਾਂ ਚੰਡੀਗੜ੍ਹ ਚੱਕਰ ਲੱਗਦਾ ਰਹਿੰਦਾ ਹੈ। ਜੇ ਕਦੇ ਕੋਈ ਦਵਾਈ ਜਾਂ ਹੋਰ ਕੁਝ ਉੱਥੋਂ ਮੰਗਵਾਉਣਾ ਹੋਵੇ ਤਾਂ ਬਿਨਾਂ ਕਿਸੇ ਝਿਜਕ ਦੇ ਮੈਨੂੰ ਫੋਨ ਕਰ ਦੇਣਾ, ਮੈਂ ਆਉਂਦਾ ਹੋਇਆ ਲਿਆ ਦਿਆ ਕਰਾਂਗਾ। ਤੁਰਨ ਤੋਂ ਪਹਿਲਾਂ ਇੱਕ ਵਾਰ ਫਿਰ ਨਿਰਮਲ ਦੇ ਚਿਹਰੇ ਵੱਲ ਦੇਖ ਅਮਨ ਨੇ ਨਾਜਰ ਨੂੰ ਇਹ ਗੱਲ ਆਖੀ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਨਿਰਮਲ ਨੂੰ ਲੱਗਿਆ ਜਿਵੇਂ ਉਸ ਦੀ ਬਿਮਾਰੀ ਨੂੰ ਦੇਖ ਰੱਬ ਨੇ ਉਸ ਦਾ ਵੀਰ ਉਸ ਕੋਲ ਭੇਜ ਦਿੱਤਾ ਹੋਵੇ। ਉਹ ਪੂਰੇ ਦਾ ਪੂਰਾ ਦਿਨ ਹੀ ਨਿਰਮਲ ਅਮਨ ਬਾਰੇ ਸੋਚਦੀ ਰਹੀ। ਅਮਨ ਤੋਂ ਪਹਿਲਾਂ ਵੀ ਉਹਨਾਂ ਦੇ ਪਿੰਡ ਕਈ ਅਖਬਾਰਾਂ ਤੇ ਟੀਵੀ ਚੈਨਲਾਂ ਵਾਲੇ ਆਏ ਸਨ। ਉਹਨਾਂ ਨੇ ਨਿਰਮਲ ਤੋਂ ਵੀ ਉਸ ਦੀ ਬਿਮਾਰੀ ਬਾਰੇ ਪੁੱਛਿਆ, ਪਰ ਉਹ ਆਏ ਤੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਵਿੱਚੋਂ ਕਿਸੇ ਨੇ ਵੀ ਕਦੇ ਵੀ ਉਹਨਾਂ ਦੇ ਘਰ ਕੋਈ ਚੱਕਰ ਨਹੀਂ ਸੀ ਮਾਰਿਆ। ਅਮਨ ਜਦੋਂ ਵੀ ਉਸ ਪਿੰਡ ਜਾਂਦਾ ਤਾਂ ਨਿਰਮਲ ਨੂੰ ਜ਼ਰੂਰ ਮਿਲ ਕੇ ਆਉਂਦਾ। ਉਹ ਕਦੇ ਵੀ ਉਹਨਾਂ ਦੇ ਘਰ ਖਾਲੀ ਹੱਥ ਨਹੀਂ ਸੀ ਗਿਆ। ਕਦੇ ਨਿਰਮਲ ਦੇ ਪੜ੍ਹਨ ਲਈ ਕੋਈ ਕਿਤਾਬ ਜਾਂ ਮੈਗਜ਼ੀਨ ਲੈ ਜਾਂਦਾ ਤੇ ਕਦੇ ਕੋਈ ਫਲ ਜਾਂ ਉਸ ਦੀ ਦਵਾਈ। ਉਹਨਾਂ ਦੇ ਘਰ ਉਸ ਸਮੇਂ ਤੱਕ ਜਿੰਨੇ ਵੀ ਬੰਦੇ ਗਏ ਸਨ, ਨਿਰਮਲ ਨੂੰ ਅਮਨ ਉਹਨਾਂ ਸਾਰਿਆਂ ਨਾਲੋਂ ਬਿਲਕੁਲ ਅਲੱਗ ਤਰ੍ਹਾਂ ਲੱਗਿਆ। ਨਿਰਮਲ ਨੂੰ ਲੱਗ ਰਿਹਾ ਸੀ ਜਿਵੇਂ ਅਮਨ ਸੱਚਮੁੱਚ ਹੀ ਉਸ ਦਾ ਵੀਰ ਹੋਵੇ, ਇਸ ਲਈ ਤਾਂ ਉਹ ਉਸ ਦਾ ਇੰਨਾ ਖਿਆਲ ਰੱਖ ਰਿਹਾ। ਜਦੋਂ ਤੋਂ ਅਮਨ ਨੇ ਉਹਨਾਂ ਦੇ ਘਰ ਆਉਣਾ ਸ਼ੁਰੂ ਕੀਤਾ, ਉਦੋਂ ਤੋਂ ਨਿਰਮਲ ਵਿੱਚ ਬਹੁਤ ਤਬਦੀਲੀ ਆਈ ਸੀ। ਉਹ ਹਰ ਸਮੇਂ ਕੁਝ ਨਾ ਕੁਝ ਪੜ੍ਹਨ ਵਿੱਚ ਰੁੱਝੀ ਰਹਿੰਦੀ। ਕਦੇ-ਕਦੇ ਉਹ ਅਮਨ ਦੇ ਆਉਣ ਦੀ ਉਡੀਕ ਕਰਦੀ, ਉਸ ਸੰਬੰਧੀ ਆਪਣੇ ਆਪ ਨਾਲ ਹੀ ਗੱਲਾਂ ਕਰਨ ਲੱਗ ਪੈਂਦੀ। ਉਸ ਤੋਂ ਪਹਿਲਾਂ ਤਾਂ ਉਹ ਹਰ ਸਮੇਂ ਆਪਣੀ ਬਿਮਾਰੀ ਬਾਰੇ ਹੀ ਸੋਚਦੀ ਰਹਿੰਦੀ ਸੀ।
ਜਿਸ ਪਿੰਡ ਵੀ ਅਮਨ ਜਾਂਦਾ, ਕੈਂਸਰ ਦੀ ਬਿਮਾਰੀ ਨਾਲ ਲੜ ਰਹੇ ਹਰ ਮਰੀਜ਼ ਨਾਲ ਉਹ ਉਸੇ ਤਰ੍ਹਾਂ ਦਾ ਹੀ ਵਰਤਾਓ ਕਰਦਾ ਜਿਸ ਤਰ੍ਹਾਂ ਦਾ ਨਾਜ਼ਰ ਕੇ ਘਰ ਗਿਆ ਨਿਰਮਲ ਨਾਲ ਕਰਿਆ ਕਰਦਾ ਸੀ। ਉਹਨਾਂ ਸਾਰਿਆਂ ਲਈ ਤਾਂ ਉਹ ਹੀ ਡਾਕਟਰ ਸੀ ਜਿਹੜਾ ਉਹਨਾਂ ਦੇ ਲਾਗੇ ਬੈਠ ਦੋ ਘੜੀਆਂ ਹੱਸ ਬੋਲ ਕੇ ਕੋਈ ਗੱਲ ਕਰ ਲੈਂਦਾ ਹੈ। ਭਾਵੇਂ ਆਪਣੇ ਪ੍ਰੋਜੈਕਟ ਲਈ ਸੈਂਪਲ ਜਾਂ ਤੱਥ ਇਕੱਠੇ ਕਰਦਿਆਂ ਉਸ ਨੂੰ ਕਈ ਕਈ ਦਿਨ ਲੰਘ ਜਾਂਦੇ, ਪਰ ਫਿਰ ਵੀ ਵਿੱਚੋਂ ਦੀ ਸਮਾਂ ਕੱਢ ਉਹ ਵੇਲੇ ਕੁਵੇਲੇ ਕਿਸੇ ਨਾ ਕਿਸੇ ਮਰੀਜ਼ ਦੇ ਘਰ ਚੱਕਰ ਮਾਰ ਹੀ ਲੈਂਦਾ। ਇਹ ਸਭ ਕੁਝ ਕਰਦਿਆਂ ਉਸ ਨੂੰ ਖੁਦ ਨੂੰ ਵੀ ਲੱਗਣ ਲੱਗ ਪਿਆ ਜਿਵੇਂ ਉਹ ਸਾਰੇ ਪਿੰਡਾਂ ਵਿੱਚ ਬਿਮਾਰੀ ਨਾਲ ਲੜ ਰਹੇ ਮਰੀਜ਼ ਉਸ ਦੇ ਆਪਣੇ ਸਕੇ ਸੰਬੰਧੀ ਹੋਣ। ਉਸ ਨੂੰ ਆਪਣੇ ਕੰਮ ਦੇ ਸਬੰਧ ਵਿੱਚ ਲੁਧਿਆਣੇ, ਪਟਿਆਲੇ ਤੇ ਚੰਡੀਗੜ੍ਹ ਮਹੀਨੇ ਵਿੱਚ ਇੱਕ ਦੋ ਵਾਰ ਜ਼ਰੂਰ ਜਾਣਾ ਪੈਂਦਾ, ਪਰ ਜਦ ਕਦੇ ਉਸ ਦੇ ਮਨ ਵਿੱਚ ਹੌਲ ਜਿਹਾ ਪੈਂਦਾ ਤਾਂ ਉਸ ਸਮੇਂ ਬੱਸ ਫੜ ਕਿਸੇ ਨਾ ਕਿਸੇ ਮਰੀਜ਼ ਦੇ ਘਰ ਪਹੁੰਚਦਾ। ਨਿਰਮਲ ਲਈ ਉਸ ਦੇ ਦਿਲ ਵਿੱਚ ਵੱਖਰੀ ਥਾਂ ਸੀ। ਉਸ ਦੀ ਯਾਦ ਆਉਣ ਤੇ ਤਾਂ ਉਹ ਆਪਣਾ ਹੱਥਲਾ ਕੰਮ ਵਿੱਚੇ ਹੀ ਛੱਡ ਉਸ ਦੇ ਪਿੰਡ ਚਲਿਆ ਜਾਂਦਾ, ਕਿਉਂਕਿ ਡਾਕਟਰੀ ਰਿਪੋਰਟਾਂ ਅਨੁਸਾਰ ਨਿਰਮਲ ਨੇ ਬਹੁਤ ਛੇਤੀ ਹੀ ਇਸ ਦੁਨੀਆ ਨੂੰ ਅਲਵਿਦਾ ਆਖ ਜਾਣਾ ਤੇ ਅਮਨ ਚਾਹੁੰਦਾ ਸੀ ਕਿ ਜਿੰਨੇ ਕੁ ਦਿਨ ਉਸਨੇ ਜਿਉਂਦੇ ਰਹਿਣਾ, ਓਨੇ ਦਿਨ ਤਾਂ ਉਹ ਚੰਗੀ ਤਰ੍ਹਾਂ ਜਿਉਵੇਂ। ਅਮਨ, ਤੂੰ ਤਾਂ ਇੱਥੇ ਪਿੰਡਾਂ ਵਿੱਚ ਡੇਰੇ ਲਈ ਬੈਠਾ ਮੈਨੂੰ ਭੁੱਲ ਹੀ ਗਿਆ। ਇੱਕ ਦਿਨ ਹਰਮਨ ਦਾ ਚੰਡੀਗੜ੍ਹੋਂ ਫੋਨ ਆਇਆ ਤਾਂ ਉਹ ਨਿਰਮਲ ਦੇ ਲਾਗੇ ਬੈਠ ਉਸ ਦੀ ਬਿਮਾਰੀ ਬਾਰੇ ਕੋਈ ਗੱਲ ਸਾਂਝੀ ਕਰ ਰਿਹਾ ਸੀ। ਮੈਂ 10 ਕੁ ਮਿੰਟ ਠਹਿਰ ਕੇ ਫੋਨ ਕਰਦਾ। ਅਚਾਨਕ ਆਇਆ ਹਰਮਨ ਦਾ ਫੋਨ ਸੁਣ ਪਲ ਦੀ ਪਲ ਉਸਦੇ ਧੁਰ ਅੰਦਰ ਤੱਕ ਖੁਸ਼ੀ ਦੀ ਲਹਿਰ ਦੌੜ ਗਈ, ਪਰ ਅਗਲੇ ਹੀ ਪਲ ਨਿਰਮਲ ਦੇ ਚਿਹਰੇ ਉੱਤੇ ਨਿਗਾਹ ਜਾਂਦਿਆਂ ਉਸ ਨੂੰ ਸਮਝ ਨਾ ਲੱਗੀ ਕਿ ਉਹ ਹਰਮਨ ਨੂੰ ਕੀ ਜਵਾਬ ਦੇਵੇ। ਫਿਰ ਅਚਾਨਕ ਕੌੜੀ ਇਹ ਗੱਲ ਆਖ ਉਸਨੇ ਫੋਨ ਬੰਦ ਕਰ ਦਿੱਤਾ। ਉਸ ਸਮੇਂ ਆਏ ਫੋਨ ਕਾਰਨ ਅਮਨ ਦੇ ਚਿਹਰੇ ਉੱਤੇ ਆ ਰਹੇ ਪ੍ਰਭਾਵਾਂ ਨੂੰ ਬਿਸਤਰੇ ਉੱਤੇ ਪਈ ਨਿਰਮਲ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ, ਕਿਉਂਕਿ ਫੋਨ ਸੁਣਨ ਤੋਂ ਬਾਅਦ ਅਮਨ ਦੇ ਚਿਹਰੇ ਉੱਤੇ ਹਲਕੇ ਜਿਹੇ ਤਣਾਅ ਦੀਆਂ ਨਿਸ਼ਾਨੀਆਂ ਸਾਫ਼ ਦੇਖੀਆਂ ਜਾ ਸਕਦੀਆਂ ਸਨ। ਅਮਨ ਵੱਲੋਂ ਕੀਤੀਆਂ ਜਾ ਰਹੀਆਂ ਗੱਲਾਂ ਦਾ ਸਬੰਧ ਵੀ ਪਹਿਲਾਂ ਕੀਤੀਆਂ ਗੱਲਾਂ ਨਾਲ ਚੰਗੀ ਤਰ੍ਹਾਂ ਨਹੀਂ ਸੀ ਜੁੜ ਰਿਹਾ। ਵੀਰੇ, ਸਭ ਠੀਕ ਠਾਕ ਤਾਂ ਹੈ ਨਾ? ਨਿਰਮਲ ਨੇ ਆਪਣੇ ਲਾਗੇ ਬੈਠੇ ਅਮਨ ਦੇ ਹੱਥ ਉੱਤੇ ਆਪਣਾ ਹੱਥ ਰੱਖ ਪੁੱਛਿਆ। ਹਾਂ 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 ਹਾਂ, ਸਭ ਠੀਕ ਹੈ। ਅਮਨ ਦੇ ਬੋਲਾਂ ਵਿੱਚ ਆਇਆ ਬਦਲਾਅ ਸਾਫ਼ ਝਲਕ ਰਿਹਾ ਸੀ। ਉਸ ਤੋਂ ਅਗਲੇ ਕੁਝ ਪਲ ਦੋਹਾਂ ਵਿੱਚੋਂ ਕੋਈ ਵੀ ਨਾ ਬੋਲਿਆ। ਨਿਰਮਲ ਦੀ ਨਜ਼ਰ ਅਮਨ ਦੇ ਚਿਹਰੇ ਉੱਤੇ ਟਿਕੀ ਹੋਈ ਸੀ, ਪਰ ਉਹ ਕਮਰੇ ਦੇ ਖੁੱਲ੍ਹੇ ਦਰਵਾਜ਼ੇ ਵਿੱਚੋਂ ਦੀ ਬਾਹਰ ਵੱਲ ਦੇਖਦਾ ਰਿਹਾ। ਨਿਰਮਲ, ਮੈਂ 3-4 ਦਿਨਾਂ ਬਾਅਦ ਚੱਕਰ ਮਾਰਾਂਗਾ। ਮੈਨੂੰ ਕਿਸੇ ਜ਼ਰੂਰੀ ਕੰਮ ਚੰਡੀਗੜ੍ਹ ਜਾਣਾ ਪੈ ਰਿਹਾ। ਆਉਂਦਾ ਹੋਇਆ ਤੇਰੇ ਲਈ ਕਹਾਣੀਆਂ ਦੀ ਇੱਕ ਨਵੀਂ ਕਿਤਾਬ ਲੈ ਕੇ ਆਵਾਂਗਾ। ਹੋਰ ਕੋਈ ਚੀਜ਼ ਮੰਗਵਾਉਣੀ ਹੈ ਤਾਂ ਦੱਸ। ਅਮਨ ਨੇ ਕਾਹਲੀ ਕਾਹਲੀ ਆਪਣੇ ਪੇਪਰ ਸਮੇਟੇ ਤੇ ਕਮਰਿਓਂ ਬਾਹਰ ਨਿਕਲਣ ਤੋਂ ਪਹਿਲਾਂ ਉਸਨੇ ਨਿਰਮਲ ਨੂੰ ਪੁੱਛਿਆ, ਕਿੰਨਾ ਖਿਆਲ ਰੱਖਦਾ ਹੈ ਮੇਰਾ ਵੀਰਾ? ਅਮਨ ਦੇ ਚਲੇ ਜਾਣ ਤੋਂ ਬਾਅਦ ਨਿਰਮਲ ਨੇ ਆਪਣੇ ਆਪ ਨੂੰ ਇਹ ਬੋਲ ਆਖੇ। ਅਮਨ ਦੇ ਚਲੇ ਜਾਣ ਤੋਂ ਬਾਅਦ ਕਿੰਨੀ ਹੀ ਦੇਰ ਤੱਕ ਨਿਰਮਲ ਟੈਲੀਫੋਨ ਉਤਲੀ ਉਸ ਗੱਲ ਬਾਰੇ ਸੋਚਦੀ ਰਹੀ ਜਿਸ ਨੂੰ ਸੁਣ ਅਚਾਨਕ ਹੀ ਅਮਨ ਦੀ ਬੋਲਚਾਲ ਵਿੱਚ ਤਬਦੀਲੀ ਆ ਗਈ ਸੀ ਤੇ ਕਾਹਲੀ ਕਾਹਲੀ ਉਹ ਆਪਣੀ ਗੱਲ ਸਮੇਟ ਚਲਿਆ ਵੀ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।